ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਵਾਕ ਵਗੈਰਾ ਕਰਿਆ ਏ ਤੇ ਹੁਣ ਆ ਪੱਠਿਆਂ ਦਾ ਕੰਮ ਹੈ ਜਿਹੜਾ, ਪੱਠੇ ਵੀ ਆਪਾਂ ਲੈ ਆਏ ਤੇ ਹੁਣ ਇਹਨਾਂ ਨੂੰ ਕੁਤਰਨ ਦਾ ਜਿਹੜਾ ਕੰਮ ਹੈ ਉਹ ਨਿਬੇੜ ਦਈਏ, ਕਿਉਂਕਿ ਸਵੇਰ ਸਵੇਰ ਕੰਮ ਸਾਰੇ ਨਿਬੜ ਜਾਂਦੇ ਆ ਤੇ ਫੇਰ ਹੀ ਜਿਹੜੇ ਦੂਜੇ ਕੰਮ ਆ ਉਹ ਗਾਹਾਂ ਆਪਾਂ ਨਿਬੇੜਾਂਗੇ। ਠੀਕ ਹੈ ਨਾ? ਰੁੱਗ ਆਪਾਂ ਰੱਖ ਲੈਂਦੇ ਆ ਜਲਦੀ ਜਲਦੀ, ਸਵੇਰੇ ਸਵੇਰੇ ਜਿਹੜੇ ਕੰਮ ਹੋ ਜਾਣ ਉਹਦੇ ਵਰਗੀ ਰੀਸ ਨਹੀਂ ਗੀ, ਵਧੀਆ ਕੰਮ ਹੈ। ਇਹਨੂੰ ਕੀ ਹੋ ਗਿਆ? ਮੈਨੂੰ ਲੱਗਦਾ ਨਵਾਂ ਸੱਪ ਫੇਰ ਨਿਕਲਿਆ ਅੱਜ। ਧੂੰਆਂ ਕੱਢਣ ਲੱਗ ਗਿਆ ਇੱਥੋਂ ਦੀ। ਏਅਰ ਗ੍ਰਾਈਂਡਰ ਵਿੱਚ ਦੀ ਧੂੰਆਂ ਕਾਹਤੋਂ ਕੱਢ ਗਿਆ? ਦਰਸ਼ਕੋ, ਆਹ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ। ਲੈ ਜੱਟਾਂ ਦਾ ਕੰਮ ਤਾਂ ਐ ਹੁੰਦਾ, ਸਮਝੋਂ ਬਾਹਰ ਆ ਕੀ ਹੋ ਗਿਆ। ਮਿਸਤਰੀ ਨੂੰ ਬੁਲਾ ਕੇ ਮੈਨੂੰ ਲੱਗਦਾ ਦਿਖਾਉਣਾ ਪਊਗਾ, ਇੱਕ ਵਾਰੀ ਟਰਾਈ ਹੋਰ ਕਰ ਦਈਏ। ਆਵਾਜ਼ ਬਹੁਤ ਧੂੰਆਂ ਗਿਆ। ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਜਿਹੜੇ ਭਰਾਵਾਂ ਨੂੰ ਜਾਣਕਾਰੀ ਹੈ ਦਰਸ਼ਕੋ, ਦੱਸਿਓ ਜ਼ਰੂਰ ਆਹ ਕੀ ਕਾਰਨ ਹੋ ਗਿਆ। ਵਧੀਆ ਕੱਲ ਚੱਲਦਾ ਬੰਦ ਕੀਤਾ ਸੀ, ਅੱਜ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ। ਹੁਣ ਆਪਾਂ ਫੀਟਰ ਵਾਲੇ ਮਿਸਤਰੀ ਨੂੰ ਸੱਦਦੇ ਹਾਂ ਵੀ ਕੀ ਪ੍ਰੋਬਲਮ ਆ ਗਈ ਇਹਦੇ 'ਚ, ਉਹਨੂੰ ਬੁਲਾਉਣੇ ਆਗੇ ਫੋਨ ਕਰਕੇ, ਕਿਉਂਕਿ ਜ਼ਿਮੀਂਦਾਰ ਫੇਲ ਪਤਾ ਕਿੱਥੋਂ ਆ ਆਉਣੇ, ਛੇ ਮਹੀਨਿਆਂ ਤੋਂ ਹਰੇਕ ਦੇ, ਤੇ ਲੱਗਣੇ ਆ ਜਿਹੜੇ ਉਹ ਰੋਜ਼ ਦੇ ਲੱਗਣੇ ਆ। ਅਜਿਹੇ ਸੱਪ ਆ ਜਿਹੜੇ ਉਹ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਨਾ ਕੋਈ ਨਿਕਲਦਾ ਹੀ ਰਹਿੰਦਾ ਹੈਗਾ। ਦੇਖੋ ਚੰਗਾ ਭਲਾ ਸੀ, ਵਧੀਆ ਪੱਠੇ ਕੁਤਰੇ ਆ ਕੱਲ, ਤੇ ਅੱਜ ਸਟਾਰਟ ਕੀਤਾ ਤੇ ਅੱਜ ਵੇਖ ਲਓ ਤੁਸੀਂ ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਬਾਕੀ ਮਿਸਤਰੀ ਆ ਕੇ ਦੱਸੂਗਾ, ਦਿਖਾਵਾਂਗੇ ਤੁਹਾਨੂੰ ਨਾਲ ਨਾਲ ਕੀ ਪ੍ਰੋਬਲਮ ਹੈ। ਜਿਹੜੇ ਭਰਾ ਜਾਣਕਾਰ ਉਹਨਾਂ ਨੇ ਤਾਂ ਆਵਾਜ਼ ਵੇਖ ਕੇ ਦੱਸਤਾ ਹੋਊ ਵਿੱਚੋਂ ਆਹ ਚੀਜ਼ ਹੈ, ਪਰ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ। ਚਲੋ ਉਦੋਂ ਪਹਿਲਾਂ ਪਹਿਲਾਂ ਆਪਾਂ ਨਹਾ ਕੇ ਜਿਹੜਾ ਰੈਡੀ ਹੋ ਜਾਈਏ ਤੇ ਉਦੋਂ ਬਾਅਦ ਫਿਰ ਮਿਸਤਰੀ ਆਜੂ, ਫਿਰ ਜਿਹੜਾ ਕੋਈ ਸਮਾਨ ਸਮੂਨ ਪੈਣ ਵਾਲਾ ਹੈ ਵਿੱਚ ਉਹ ਵੀ ਦੇਖਾਂਗੇ, ਜਾਂ ਕੋਈ ਵਿੱਚੋਂ ਵੈਸੇ ਹੀ ਹੋ ਸਕਦਾ ਵੀ ਚੀਜ਼ ਕੋਈ ਖੁੱਲੀ ਹੋਵੇ ਨਾ ਕੋਈ ਪੈਣ ਵਾਲੀ ਹੋਵੇ, ਉਹਨੇ ਆਪਾਂ ਨਹਾ ਲਈਏ ਫਿਰ ਰੈਡੀ ਹੋ ਜਾਈਏ। ਲਓ ਦਰਸ਼ਕੋ, ਮਿਸਤਰੀ ਵੀਰ ਵੀ ਹੈ ਜਿਹੜਾ ਪਹੁੰਚ ਗਿਆ। ਬਹੁਤ ਵਧੀਆ ਜੀ, ਠੀਕ ਠਾਕ ਹੋ? ਆ ਗਏ, ਚਲੋ ਟਾਈਮ ਸਿਰ ਹੀ ਆ ਗਏ ਹਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂ ਭਾਈ, ਚੜ੍ਹਦੀ ਕਲਾ ਜੀ, ਮੌਜਾਂ।
ਹੋਰ ਲਖਵੀਰ, ਜਲਦੀ ਜਲਦੀ ਫਿਰ ਪਹਿਲੀ ਕਾਲ ਤੇ ਹੀ ਆ ਗਏ ਹਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਬਹੁਤ ਵਧੀਆ ਹੋ ਗਿਆ। ਤੇ ਫੀਟਰ ਨਾਲ ਅੱਜ ਆਪਣਾ ਸਟਾਰਟ ਨਹੀਂ ਹੋਇਆ, ਤੇ ਪਹਿਲਾਂ ਦੱਸ ਵੀ ਰੋਟੀ ਖਾਣੀ ਹੈ ਕਿ ਲੱਸੀ ਪੀਣੀ ਹੈ ਕਿ ਚਾਹ ਪੀਣੀ ਹੈ?
ਕਰ ਦਿਆਂਗੇ। ਫਤਿਹ ਜੀ ਕਹਿਣਾ ਸਾਰਾ ਕੁਝ।
ਹਾਂ,
ਕਰਦੇ ਆ ਬਸ ਹੁਣ ਫਿਰ ਚਾਹ ਹੀ ਪੀਵਾਂਗੇ, ਪਾਣੀ ਪੀਵਾਂਗੇ।
ਚਲੋ ਠੀਕ ਹੈ, ਚਾਹ ਕਰਦੇ ਆ ਫਿਰ, ਹਨਾ।
ਓਕੇ ਜੀ।
ਇਹ ਨਾ ਸੁਬਾਹ ਗੇੜਾ ਪਾਇਆ, ਕੱਲ ਚੰਗਾ ਭਲੀ ਬੰਦ ਕੀਤਾ ਸੀਗਾ ਤੇ ਸੁਬਾਹ ਫਿਰ ਇਹ ਸਟਾਰਟ ਹੀ ਨਹੀਂ ਹੋਇਆ, ਧੂੰਆਂ ਜਿਹਾ ਕੱਢੀ ਗਿਆ ਇੱਥੇ ਏਅਰ ਕਲੀਨਰ ਵਿੱਚ ਦੀ।
ਅੱਛਾ, ਠੀਕ ਹੈ, ਦੇਖ ਲੈਂਦੇ।
ਠੀਕ ਹੈ ਜੀ।
ਹੋਰ
ਲੈ ਦਰਸ਼ਕੋ, ਇਹ ਬਹੁਤ ਪੁਰਾਣਾ ਮਿਸਤਰੀ ਹੈ ਵੀਰ ਆਪਣੇ ਏਰੀਏ ਦਾ। ਮੈਨੂੰ ਲੱਗਦਾ ਕਿੰਨੇ ਕੁ ਵੀਰ ਹਜ਼ਾਰਾਂ ਫੀਟਰ ਠੀਕ ਕਰਤੇ ਹੋਣਗੇ ਬਾਈ।
ਕੋਈ ਪਤਾ ਨਹੀਂ ਕੁਦਰਤ ਨੂੰ।
ਕਿੰਨੇ ਕੁ ਉਮਰ ਚ ਲੱਗੇ ਸੀ ਇਹ ਕੰਮ ਤੇ?
ਸੋਲਾਂ ਸਤਾਰਾਂ ਸਾਲਾਂ ਦੀ ਲੱਗ ਗਏ ਬਸ।
ਸੁਬ ਦਰਸ਼ਕੋ, ਜਿਵੇਂ ਕਹਿੰਦੇ ਨੇ ਮਿਸਤਰੀ ਹੱਥ ਲਾ ਕੇ ਦੱਸ ਦਿੰਦਾ ਫੀਟਰ ਨੂੰ, ਇਹ ਵੀਰ ਹੱਥ ਲਾਉਣ ਵਾਲਾ ਹੀ ਆ, ਹੱਥ ਲਾ ਕੇ ਦੱਸ ਦੂਗਾ ਵੀ ਕੀ ਪ੍ਰੋਬਲਮ ਹੈ। ਤਜਰਬਾ ਬਹੁਤ ਜ਼ਿਆਦਾ ਹੈ ਤੇ ਬਾਕੀ ਖੋਲ ਕੇ ਆਪਾਂ ਵੇਖਦੇ ਆ ਵੀ ਕੀ ਪ੍ਰੋਬਲਮ ਆ ਗਈ। ਲੈ ਦਰਸ਼ਕੋ, ਬਾਈ ਵਾਸਤੇ ਫੱਟੀ ਲਿਆਂਦੀ, ਬੈਠ ਕੇ ਕਹਿੰਦਾ ਪੂਰੀ ਪ੍ਰੀਤ ਨਾਲ ਕਰਾਂਗੇ, ਠੀਕ ਹੈ ਨਾ।
ਹੂੰ
ਜਿਹੜੀ ਕੋਈ ਪ੍ਰੋਬਲਮ ਹੋਈ ਲਖਵੀਰ ਪਤਾ ਲੱਗ ਜੂ ਬਾਈ, ਹੈ ਨਾ।
ਉਹ ਮੈਂ ਖਾਲੀ ਚਲਾਉਣਾ।
ਹਾਂਜੀ, ਖਾਲੀ ਚਲਾਉਣਾ। ਇਹ ਨਾ ਸਟਾਰਟ ਨਹੀਂ ਹੋਇਆ,
ਹੂੰ
ਪੂਰੀ ਆਵਾਜ਼ ਜੀ ਕਰਦਾ ਸੀ।
ਗਰਾਰੀ ਟੁੱਟੀ ਪਈ
ਹਾਂਜੀ,
ਉਹ ਗਰਾਰੀ ਟੁੱਟੀ ਹੈ।
ਵੇਖੋ ਦਰਸ਼ਕੋ, ਬਾਈ ਕਹਿੰਦਾ ਗਰਾਰੀ ਟੁੱਟੀ ਵੀ ਆ, ਬਾਕੀ ਖੋਲ ਕੇ ਪਤਾ ਲੱਗ ਜੂਗਾ ਤੇ ਆਵਾਜ਼ ਵੇਖ ਕੇ ਦੱਸਦਾ, ਹਨਾ। ਇਹ ਹੁੰਦੇ ਆ ਮਿਸਤਰੀ, ਮਿਸਤਰੀਆਂ ਦੇ ਤਜਰਬੇ, ਕਿਉਂਕਿ ਆਮ ਬੰਦੇ ਨੇ ਮੱਥਾ ਮਾਰੀ ਜਾਣਾ ਸੀ। ਜਿਵੇਂ ਜਿਵੇਂ ਗੇੜਾ ਪਾ ਲਿਆ ਉਹਦੀ ਦੱਸਦਾ, ਕਹਿੰਦਾ ਵੀ ਟੁੱਟੀ ਵੀ ਹੈ ਗਲਾਰੀ। ਬਾਕੀ ਜਿਵੇਂ ਜਿਵੇਂ ਖੋਲਾਂਗੇ ਉਵੇਂ ਉਵੇਂ ਸਾਰਾ ਕੁਝ ਸਾਹਮਣੇ ਆਈ ਜਾਣਾ ਆਪਣੇ।
ਚੱਲ ਖੋਲ ਲੈਣੇ ਆਪਾਂ ਇੱਕ ਆਪਾਂ ਹੀ ਖੋਲ ਗਰਾਰੀ ਖੋਲ ਪਹਿਲਾਂ। ਕਿ ਨਹੀਂ,
ਅੱਛਾ ਜੀ, ਹਾਂ, ਅੱਛਾ ਇਹਦੇ 'ਚ ਪ੍ਰੋਬਲਮ ਆ ਗਈ।
ਜਿਹੜੀ ਚੀਜ਼ ਸ਼ੱਕ ਹੈ ਉਹੀ ਉਹ ਲਿਆਈ ਗੱਟਾ ਹੈ ਕੋਈ ਚੱਲ ਫਿਰ।
ਠੀਕ ਹੈ ਜੀ, ਲਿਆਉਣਾ ਜੀ। ਅੱਜ ਸਵੇਰ ਲੱਗਦਾ ਸੀ ਜਿਵੇਂ ਮੀਂਹ ਪਊਗਾ, ਪਰ ਫੇਰ ਟਲ ਗਿਆ ਜੀ, ਹਨਾ।
ਹਾਂ, ਅੜ ਕੇ ਮੌਸਮ ਕੱਲ ਦੱਸਦੇ ਭਾਈ ਰੂਪੇ ਕੰਨੀ ਹੈਗਾ ਸੀ।
ਹਾਂ, ਵਿੱਚ ਵਿੱਚ ਏਰੀਏ 'ਚ ਗਰਮੀ ਸੀ ਜ਼ਿਆਦਾ ਜੀ, ਬਹੁਤ ਗਰਮੀ ਹੈ।
ਉਹ ਆਪਣੇ ਘਰ ਗਰਮੀ ਨੇ ਵੱਟ ਕੱਢਤੀ।
ਗਰਮੀ 'ਚ ਕੰਮ ਕਰਨਾ ਵੀ ਔਖਾ ਹੈਗਾ।
ਕੱਲ ਤਾਂ ਅੰਦਰ ਬੈਠਿਆ ਵੀ ਨਹੀਂ ਜਾਂਦਾ ਸੀ।
ਕੱਲ ਗਰਮੀ ਜ਼ਿਆਦਾ ਸੀਗੀ ਜੀ।
ਜਿਹੜਾ ਬਾਹਰ ਬੰਦਾ ਤੁਰਿਆ ਫਿਰਦਾ ਨਾ, ਉਹ ਠੀਕ ਰਹਿੰਦਾ।
ਹਾਂ, ਜ਼ਿਆਦਾ ਫਿਰ ਏਸੀ ਉਸੀ ਤਾਂ ਫਿਰ ਬਾਹਲਾ ਸਰੀਰ ਨੂੰ ਪੋਲਾ ਕਰ ਦਿੰਦੇ ਆ। ਹੁਣ ਤਾਂ ਫੀਟਰ ਫੂਟਰਾਂ ਦਾ ਕੰਮ ਵੀ ਲਖੀਵੀਰ ਘਟ ਗਿਆ ਹੋਊ ਬਈ, ਹਨਾ, ਮੋਟਰਾਂ ਮਾਟਰਾਂ ਕਰਕੇ ਫਰਕ ਪੈ ਗਿਆ ਅੱਗੇ ਖੇਤਾਂ ਖੂਤਾਂ।
ਨਹੀਂ, ਆ ਦੂਜੇ ਵਾਲੇ ਹੋ ਗਏ ਪੱਠਿਆਂ ਵਾਲੇ ਤੇ ਆਪ ਮਿਕਸਰਾਂ ਮੁਕਸਰਾਂ ਵਾਲੇ ਵਾਲੇ
ਹਾਂ,
ਹੁਣ
ਲਾਉਣ ਨੂੰ ਤਾਂ ਮੋਟਰ ਵੀ ਲਾ ਲਈਏ, ਮੋਟਰ ਦੀ ਕਿਤੇ ਲਾਈਟ ਨਹੀਂ ਹੁੰਦੀ, ਹਨਾ। ਇਹਦਾ ਨਜ਼ਾਰਾ ਹੈਗਾ, ਜਦੋਂ ਮਰਜ਼ੀ ਗੇੜਾ ਪਾਓ, ਤੇ ਦੋ ਮਿੰਟ 'ਚ ਕੰਮ ਨਿਬੜ ਜਾਂਦਾ, ਰੁੱਗ ਵੱਡਾ ਲੱਗ ਜੇ, ਛੋਟਾ ਲੱਗ ਜੇ।
ਇਹਦੇ ਨਾਲ ਪਰਵਾਹ ਹੀ ਨਹੀਂ ਮੰਨਦਾ ਤਾਂ।
ਹਾਂਜੀ ਹਾਂਜੀ।
ਆਸਾਨ ਹੁੰਦਾ।
ਜਰ ਹੋਇਆ ਪਿਆ ਜੀ, ਹਨਾ?
ਕੱਢ ਲਿਆ ਨਾ ਪਹਿਲਾਂ।
ਹਾਂ, ਤੇਲ ਕੱਢ ਲੈਨੇ ਆ ਜੀ। ਇਹ ਕੀ ਡੀਜ਼ਲ ਡੂਜ਼ਲ ਰਲ ਗਿਆ?
ਹੂੰ। ਹਾਂ, ਡੀਜ਼ਲ ਕਰਿਆ ਉਹ ਤੇ ਇਹਦੇ ਚ ਲਾਇਆ।
ਅੱਛਾ, ਇਹਦੇ ਚ ਰਲਿਆ।
ਹੂੰ। ਕੱਢ ਪਹਿਲਾਂ ਡੀਜ਼ਲ ਕੱਢ ਲਈ।
ਠੀਕ ਹੈ ਜੀ। ਇੱਥੇ ਤੁਹਾਨੂੰ ਲਾ ਦਾਂਗੇ ਚਾਰ ਪੰਜ ਪੱਖੀ, ਹਵਾ ਆਈ ਜਾਊਗੀ ਫਿਰ। ਗਰਮੀ ਜ਼ਿਆਦਾ ਹੈ, ਇਹਦੇ ਨਾਲ ਸੌਖਾ ਹੋ
ਲੈ ਮੈਂ ਡੀਜ਼ਲ ਕੱਢ ਲਈਏ ਪਹਿਲਾਂ ਯਾਰ।
ਜਾਊ। ਕੀ ਚੀਜ਼ ਲੈ ਕੇ ਆਵਾਂ ਜੀ?
ਤੂੰ ਭਾਂਡਾ ਲਿਆ ਥੋੜਾ ਜਿਹਾ ਨਾ, ਥੱਲੇ ਡੁੱਲੂਗਾ ਜਿਵੇਂ ਡੁੱਲ ਗਿਆ ਨੀ।
ਬੱਠਲ ਲੈ ਕੇ ਆਵਾਂ?
ਉਹ ਲਿਆ ਚੀਜ਼ ਕੋਈ ਨਾ ਕੋਈ।
ਆਲੂ ਜੀ ਬੱਠਲ। ਅੱਜ ਤਾਂ ਮੱਝ ਵੀ ਯਾਦ ਕਰਦੇ, ਮੈਨੂੰ ਪੱਠੇ ਨਹੀਂ ਮਿਲੇ।
ਹੂੰ ਹੂੰ।
ਅੱਗੇ ਸਵੇਰੇ ਸਵੇਰੇ ਤਾਜ਼ੇ ਪਾਉਣੇ ਹੁੰਦੇ ਆ।
ਤੂੰ ਤੜਕੇ ਸੁਨੇਹਾ ਮਾੜਾ ਜਿਹਾ ਫੋਨ ਕਰ।
ਹਾਂਜੀ
ਸੁਨੇਹਾ ਫੋਨ ਕਰ।
ਹਾਂ, ਬਸ ਨਹੀਂ ਮੈਨੂੰ ਪਤਾ ਹੀ ਨਹੀਂ ਸੀ ਜਦੋਂ ਪੱਠੇ ਲੈ ਕੇ ਆਂਦੇ ਸੱਤ ਕੁ ਵਜੇ ਕੁਤਰੇ ਤੇ ਉਦੋਂ ਹੀ ਦੇਖਿਆ, ਫਿਰ ਸਟਾਰਟ ਹੀ ਨਹੀਂ ਹੋਇਆ।
ਹੂੰ।
ਪਹਿਲਾਂ ਵਧੀਆ ਚੱਲੀ ਗਿਆ।
ਹੂੰ।
ਇਹ ਡੀਜ਼ਲ ਫਿਰ ਕੱਲ੍ਹ ਚ ਰਲ ਗਿਆ ਜੀ ਨਿਊਰਲ ਕਰਕੇ।
ਬਾਹਰੋਂ ਰਲ ਜਾਂਦਾ ਉਹ ਗਿੱਲਾ ਜਿਹਾ ਹੋਇਆ ਪੰਪ ਜਿਵੇਂ।
ਅੱਛਾ,
ਕੱਪੜਾ ਲਿਆ ਨਾ ਕੋਈ।
ਲਿਆਉਣਾ ਜੀ।
ਆ ਚੱਕੀ ਆ ਪਿਆ ਇੱਥੇ, ਲਿਆ ਚੱਕੀ ਆ, ਇਹਦੇ ਵਿੱਚ ਹੀ ਪਿਆ। ਇੰਨਾ ਕੱਢਤਾ ਇਹ ਹੁਣ ਪੂਰਾ ਹੋਇਆ, ਇੰਨਾ ਵੱਧ।
ਇਹ ਫਿਰ ਡੀਜ਼ਲ ਹੀ ਰਲ ਗਿਆ ਜੀ, ਹਨਾ?
ਹੂੰ। ਇਹ ਇੱਧਰ ਦੀ ਕੱਢ ਲਾਂਗੇ, ਥੱਲੇ ਤੋਂ ਸੀ।
ਬੱਠਲ ਭਰ ਗਿਆ, ਹਨਾ?
ਹੂੰ।
ਜਾਂ ਉੱਪਰ ਦੀ ਪਈ ਵੱਧ ਕੇ ਡੀਜ਼ਲ ਲੱਗਦਾ ਤੁਹਾਨੂੰ ਰਲਿਆ ਇਹਦੇ ਚ?
ਚਲਾ
ਹਾਂ, ਫਿਰ ਡੀਜ਼ਲ ਹੀ ਰਲੀ ਗਿਆ।
ਇੱਥੇ ਆਪਣੇ
ਇਹ ਇਹ ਤਾਂ ਸੌਖਾ ਜੀ।
ਬੜਾ ਵਧੀਆ ਯਾਰ, ਨਾ ਪਾਰ ਜਾਵੇ ਕੋਈ ਖੇਤ ਲੈ ਯਾਰ, ਕੋਈ ਚੱਕ ਕੇ ਯਾਰ।
ਹੋਰ ਹਾਂਜੀ ਹਾਂ, ਕਿਤੇ ਲੈ ਜਾਓ।
ਘੰਟਾ ਦੋ ਘੰਟੇ ਕੰਮ ਕਰ ਜਾਂਦੇ ਨੇ ਵਧੀਆ।
ਹਾਂਜੀ ਹਾਂ, ਡੇਢ ਕੁ ਸਾਲ ਹੋ ਗਿਆ।
ਵਧੀਆ ਚੱਲ ਪਿਆ ਕੰਮ।
ਹੂੰ, ਫਸਟ ਕਲਾਸ ਚੱਲ ਗਿਆ।
ਠੀਕ ਆ।
ਆਪਾਂ ਖੋਲਦੇ ਹਾਂ ਆਪਾਂ ਹੁਣ ਵੇ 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 ਨਾ ਗਰਾਈ ਟੁੱਟੀ ਆ ਕਿ ਨਹੀਂ ਟੁੱਟੀ। ਲੈ ਵੀ ਮਿੱਤਰਾ,
ਗਲਾਰੀਆਂ ਤਾਂ ਮਿਸਤਰੀ ਸਾਰੀਆਂ ਸਹੀ ਹੈ ਬਾਈ।
ਆਹ ਟੁੱਟੀ ਪਈ ਆ।
ਹਾਂ, ਆਹ ਵੇਖੋ ਦਰਸ਼ਕੋ, ਐ ਹੁੰਦਾ ਮਿਸਤਰੀ ਦਾ ਕੰਮ ਸਾਰੀ।
ਆਏ ਆਏ
ਆਹ ਦੇਖੋ, ਸਾਰੀ ਭੁਰੀ ਪਈ ਹੈ ਜੀ ਇਹ।
ਹਾਂ, ਦੱਸਿਆ ਨਾ ਗਰਾਈ ਟੁੱਟੀ ਆ।
ਹਾਂ,
ਆ ਫੇਰ ਕੇ ਵੇਖਿਆ ਜੇ ਆਪਾਂ ਗਰਾਈ ਟੁੱਟੀ ਆ।
ਦੇਖੋ ਦਰਸ਼ਕੋ, ਹੋਰ ਕਿਸੇ ਚੀਜ਼ ਨੂੰ ਮਿਸਤਰੀ ਨੇ ਹੱਥ ਨਹੀਂ ਲਾਇਆ ਤੇ ਕਹਿੰਦਾ ਟਾਪੇ ਵਾਲੀ ਦੀ ਗਰਾਰੀ ਟੁੱਟੀ ਵੀ ਆ, ਤੇ ਉਹੀ ਗੱਲ ਹੋ ਗਈ।
ਹੂੰ ਤਾਂ ਗਰਾਈ ਟੁੱਟ
ਦੇਖੋ, ਗਰਾਰੀ ਸਾਰੀ ਭੁਰੀ ਪਈ ਹੈਗੀ।
ਟੁੱਟ ਗਈ ਨਾ। ਹੂੰ
ਹੂੰ ਅਜਿਹੇ ਮਿਸਤਰੀ ਦਰਸ਼ਕੋ ਵਿਰਲੇ ਹੀ ਹੋਣਗੇ ਮੇਰੇ ਹਿਸਾਬ ਨਾਲ। ਨਹੀਂ, ਚਾਬੀਆਂ ਪਾਨੇ ਤਾਂ ਬਹੁਤ ਰੱਖੀ ਬੈਠੇ ਹੈਗੇ, ਜਿਹੜਾ ਐ ਹੱਥ ਰੱਖ ਕੇ ਬਿਮਾਰੀ ਦੱਸਣ ਵਾਲੀ ਗੱਲ ਆ, ਹੱਥ ਰੱਖ ਕੇ ਬਿਮਾਰੀ ਦੱਸਤੀ। ਲੈ ਦਰਸ਼ਕੋ, ਸਮਾਨ ਹੈ ਜਿਹੜਾ ਉਹ ਨਵਾਂ ਲੈ ਜਾਂਦਾ।
ਆ ਗਰਾਰੀ।
ਗਲਾਰੀ ਜਿਹੜੀ ਹੋਈ ਸੀ ਖਰਾਬ, ਗਰਾਰੀ ਵੀ ਨਵੀਂ ਆ ਗਈ, ਡੀਜ਼ਲ ਫਿਲਟਰ ਆ ਗਿਆ ਤੇ ਬਾਕੀ ਆ ਡਸਟਰ ਵਾਲਾ ਆ ਗਿਆ। ਹਾਂ ਬਾਈ, ਬਸ ਇੰਨਾ ਕੁ ਸਮਾਨ ਹੈ ਜਿਹੜਾ ਉਹ ਆਇਆ ਹੈਗਾ ਤੇ ਬਾਕੀ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ।
ਹੂੰ
ਲੈ ਦਰਸ਼ਕੋ, ਬਾਈ ਨੇ ਸਾਰਾ ਜਿਹੜਾ ਫੀਟਰ ਕੰਪਲੀਟ ਕਰਤਾ। ਆਹ ਦੇਖੋ ਖਲਿਆਰਾ ਕਿੰਨਾ, ਚਾਬੀਆਂ ਪਾਨੇ ਕਿੰਨਾ ਖਲਿਆਰਾ ਖਿੰਡ ਜਾਂਦਾ ਹੈਗਾ। ਤੇ ਹੁਣ ਆਪਾਂ ਸਟਾਰਟ ਕਰਕੇ ਵੇਹਣੇ ਆ। ਸਟਾਰਟਿੰਗ ਦੀ ਆਵਾਜ਼ ਤੁਸੀਂ ਉਦੋਂ ਵੀ ਸੁਣੀ ਸੀ ਜਦੋਂ ਆਪਾਂ ਗੇੜਾ ਪਾਉਂਦੇ ਸੀ, ਤੇ ਹੁਣ ਵੀ ਦੇਖੋ ਤੁਸੀਂ, ਦੇਖੋ ਥੋੜੇ ਜਿਹੇ ਨਾਲ ਹੀ ਸਟਾਰਟ ਹੋ ਗਿਆ, ਮਾੜੇ ਜਿਹੇ ਗੇੜੇ ਨਾਲ ਹੀ ਸਟਾਰਟ। ਪੂਰਾ ਘੱਟ ਤੇ ਗੇੜਾ ਮਾਰੋ, ਕਿੰਨੇ ਘੱਟ ਤੇ ਸਟਾਰਟਿੰਗ ਦੇ ਮਾਰਕ ਕੇ ਵੀ ਚੱਲ ਬਾਈ ਮਿਸਤਰੀ ਤੇਰਾ ਨੰਬਰ ਬੋਲ ਦੇ, ਕਿਸੇ ਭਰਾ ਨੇ ਹੋਰ ਵੀ ਕੋਈ ਫੀਟਰ ਦਾ ਘਰ ਘਰੇਲੂ ਕੰਮ ਕਰਾਉਣਾ ਹੁੰਦਾ ਕਿਸੇ ਨੇੜੇ ਦੇ ਨੇ।
ਚੁਰਾਨਵੇਂ ਇੱਕ ਅਠੱਤਰ ਇਕੱਤੀ ਚਾਰ ਚੁਹੱਤਰ,
ਜੀ। ਸ਼ੁਭ ਨਾਮ ਬਾਈ ਲਖਵੀਰ ਲਖਵੀਰ ਸਿੰਘ ਰਮਾਨ ਵਾਲੇ।
ਲਖਵੀਰ ਸਿੰਘ ਰਮਾਣਾ।
ਦਰਸ਼ਕੋ, ਕਿਸੇ ਭਰਾ ਨੇ ਕੋਈ ਕੰਟੈਕਟ ਕਰਨਾ ਹੋਵੇ, ਫੀਟਰ ਫੂਟਰ ਠੀਕ ਕਰਾਉਣਾ ਤਾਂ ਵੀ ਤੁਸੀਂ ਫੀਟਰ ਠੀਕ ਕਰਾ ਸਕਦੇ ਹੋ। ਬਹੁਤ ਪੁਰਾਣਾ ਮਿਸਤਰੀ ਏਰੀਏ ਦਾ। ਦਰਸ਼ਕੋ, ਇਸ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਜੇਕਰ ਸਾਡਾ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਵਿੱਚ। ਦਿਓ ਇਜਾਜ਼ਤ, thank you, ਧੰਨਵਾਦ।